ਸੋ ਅਸੀਂ ਇਸ ਵੇਲੇ ਮੌਜੂਦ ਹਾਂ ਸੁਪਰ ਮਾਡਲ ਪੋਲਿੰਗ ਸਟੇਸ਼ਨ 'ਚ, ਜਿਹੜਾ ਸਿਰਫ ਚੋਣ ਕਮਿਸ਼ਨ ਦੀ ਹਦਾਇਤ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਬਣਾਇਆ ਗਿਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਸੁਪਰ ਮਾਡਲ ਪੋਲਿੰਗ ਸਟੇਸ਼ਨ ਦੀ ਤਸਵੀਰਾਂ ਦਿਖਾਵਾਂਗੇ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਸਟਾਲ ਲਗਾਏ ਗਏ ਆ, ਬੁੱਕਸ ਦਾ ਸਟਾਲ ਲਗਾਇਆ ਗਿਆ, ਮਹਿਲਾਵਾਂ ਦੇ ਲਈ ਗੋਲਗੱਪੇ ਵੀ ਲਗਾਏ ਗਏ ਆ, ਲੱਡੂ ਲਗਾਏ ਗਏ ਆ। ਸੋ ਇਸ ਦਾ ਸਾਰਾ ਮਤਲਬ ਹੈ ਕਿ ਲੋਕਾਂ ਨੂੰ, ਵੋਟਰਾਂ ਨੂੰ ਜਾਗਰੂਕ ਕਰਨਾ ਤਾਂ ਕਿ ਵੋਟ ਪਰਸੈਂਟੇਜ ਜਿਹੜੀ ਹਰ ਵਾਰੀ ਘੱਟ ਹੁੰਦੀ ਹੈ, ਉਸ ਦੇ ਵਿੱਚ ਵਾਧਾ ਕੀਤਾ ਜਾ ਸਕੇ। ਸੋ ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। Sir, super model polling station ਬਣਾਇਆ ਗਿਆ ਹੈ, ਕੀ ਕਹਿਣਾ ਚਾਹੋਗੇ? ਮਕਸਦ ਹੈ ਸਿਰਫ ਲੋਕਾਂ ਨੂੰ ਜਾਗਰੂਕ ਕਰਨਾ ਕਿ ਮਤਦਾਨ ਕਰਨ ਜਾ ਤੋਂ। ਸੋ ਹੋਰ ਵੀ ਗੱਲ ਕਰਾਂਗੇ। ਸਰ, ਸੁਪਰ ਮਾਡਲ ਜਿਹੜਾ ਪੋਲਿੰਗ ਸਟੇਸ਼ਨ ਬਣਾਇਆ ਗਿਆ, ਸਿਰਫ ਮਕਸਦ ਹੈ ਲੋਕਾਂ ਨੂੰ ਜਾਗਰੂਕ ਕਰਨਾ। ਇੱਥੇ ਵੱਖਰੇ ਵੱਖਰੇ ਤਰ੍ਹਾਂ ਦੇ ਸਟਾਲ ਲਗਾਏ ਗਏ ਹੈ, ਮਕਸਦ ਸਾਫ਼ ਹੈ। ਕੀ ਇਸ ਦੇ ਨਾਲ ਲੱਗਦਾ ਫਾਇਦਾ ਹੋਏਗਾ?
ਜੀ ਸਰ, ਹੁਣ ਤੱਕ ਦੇਖਿਆ ਜਾ ਰਿਹਾ ਕਿ ਕਾਫੀ ਗੁੱਡ ਨੰਬਰ ਦੇ ਵਿੱਚ ਕਰਾਊਡ ਸਾਡੇ ਕੋਲ ਉੱਥੇ ਪਹੁੰਚ ਰਿਹਾ ਪੋਲਿੰਗ ਸਟੇਸ਼ਨ ਦੇ ਉੱਤੇ ਤੇ ਕਾਫੀ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਚੰਗੀ ਪੋਲਿੰਗ ਇੱਥੇ ਹੋ ਜਾਏਗੀ ਇਸ
ਕਿਹੜੇ ਕਿਹੜੇ ਸਟਾਲ ਲਗਾਏ ਗਏ ਹੈ ਇੱਥੇ? ਕੀ ਸਾਰਾ ਫ੍ਰੀ ਹੈ ਕੀ?
ਸਰ, ਜਿੱਦਾਂ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਬੁੱਕ ਸਟਾਲ ਵੀ ਹੈ ਵੋਟਰਸ ਦੇ ਲਈ ਇੱਥੇ, ਕੀ ਬੁੱਕ ਸਟਾਲ ਹੈ ਵੋਟਰਸ ਦੇ ਲਈ। ਇਸ ਤੋਂ ਬਾਅਦ ਸਾਡੇ ਕੋਲ ਹੈ ਗੋਲਗੱਪੇ ਹੈ, ਉਸ ਤੋਂ ਬਾਅਦ ਸਾਡੇ ਕੋਲ ਲੱਡੂ ਹੈ, ਉਸ ਤੋਂ ਬਾਅਦ ਨੇਲ ਆਰਟ ਦੀ ਟੀਮਸ ਹੈ ਸਾਡੇ ਕੋਲ, ਉਸ ਤੋਂ ਬਾਅਦ ਇਹ ਸਟੂਡੈਂਟਸ ਵੱਲੋਂ ਐਗਜ਼ੀਬਿਸ਼ਨ ਹੈ, ਉਸ ਤੋਂ ਬਾਅਦ ਸਾਡੇ ਕੋਲ ਕਲਚਰਲ ਇਵੈਂਟ ਹੈ, ਕਲਚਰਲ ਇਵੈਂਟ के बाद रिफ्रेशमेंट है और बच्चों के लिए स्पेशल क्रैच के भी अरेंजमेंट किया गया है और PWD and senior citizen पे हमारा स्पेशल फोकस है, उनके लिए स्पेशल अरेंजमेंट भी की गई है।
ਸੋ ਕਿੰਨੇ ਵਜੇ ਤੱਕ ਰਹੇਗਾ ਸੁਪਰ ਮਾਡਲ ਜਿਹੜਾ ਪੋਲਿੰਗ ਸਟੇਸ਼ਨ ਬਣਾਇਆ ਗਿਆ, ਕਿੰਨੇ ਵਜੇ ਤੱਕ ਰਹੇਗਾ ਤੇ ਲੋਕਾਂ ਨੂੰ ਆਪ ਇੱਥੇ ਲੈ ਕੇ ਆਇਆ ਜਾ ਰਿਹਾ ਜਾਂ ਲੋਕੀ ਖੁਦ ਆ ਰਹੇ?
ਲੋਕ ਖੁਦ ਆ ਰਹੇ ਨੇ, ਬਟ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਨੂੰ ਅਸੀਂ ਘਰ ਤੋਂ ਹੀ ਰਿਸੀਵ ਕਰ ਰਹੇ ਹਾਂ ਤੇ ਬਾਕੀ ਘਰ 'ਚ ਹੀ ਉਹਨਾਂ ਨੂੰ ਡ੍ਰੌਪ ਕੀਤਾ ਜਾ ਰਿਹਾ ਹੈ।
ਸੋ ਸੀਨੀਅਰ ਸਿਟੀਜ਼ਨ ਨੂੰ ਸੁਪਰ ਮਾਡਲ ਪੋਲਿੰਗ ਸਟੇਸ਼ਨ ਬਣਾਇਆ ਗਿਆ, ਸੀਨੀਅਰ ਸਿਟੀਜ਼ਨ ਨੂੰ ਘਰੋਂ ਲਿਆਇਆ ਜਾ ਰਿਹਾ, ਮਤਦਾਨ ਕਰਵਾਇਆ ਜਾ ਰਿਹਾ, ਫਿਰ ਉਹਨਾਂ ਨੂੰ ਘਰ ਦੇ ਵਿੱਚ ਹੀ ਡ੍ਰੌਪ ਕੀਤਾ ਜਾ ਰਿਹਾ। ਸੋ ਇੱਕ ਸਟੋਲ ਹੈ ਲਗਾਇਆ ਗਿਆ ਮਹਿਲਾਵਾਂ ਦੇ ਲਈ ਖਾਸ ਕਰਕੇ। ਗੱਲਬਾਤ ਕਰਾਂਗੇ। ਮੈਮ, ਕੀ ਲੱਗਦਾ ਸੁਪਰ ਮਾਡਲ ਜਿਹੜਾ ਪੋਲਿੰਗ ਸਟੇਸ਼ਨ ਬਣਾਇਆ ਗਿਆ, ਤੁਸੀਂ ਵੀ ਇੱਥੇ ਬੈਠੇ ਹੋ, ਕੀ ਲੱਗਦਾ ਕਿ ਇਸ ਨਾਲ ਮਤਦਾਨ ਨੂੰ ਫਰਕ ਪਏਗਾ, ਸਿਰਫ ਲੋਕਾਂ ਨੂੰ ਜਾਗਰੂਕ ਕਰਨਾ?
ਐਕਚੁਅਲੀ ਅਰੇਂਜਮੈਂਟ ਬਹੁਤ ਅੱਛਾ ਹੈ। ਪਹਿਲੇ ਵੋਟ ਕਾਸਟ ਕਰਨ ਦਾ ਹੈਗਾ ਪ੍ਰੋਗਰਾਮ, ਉਹਦੇ ਬਾਅਦੋਂ ਹੀ ਗਾਈਡ ਕੀਤਾ ਜਾ ਰਿਹਾ ਇਸ ਤਰਫ। ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਵੋਟ ਪਾਉਣ ਦੇ ਵਿੱਚ ਕੋਈ ਪ੍ਰੋਬਲਮ ਆਏਗੀ।
ਸਭ ਤੋਂ ਵਧੀਆ ਕਿ ਇੱਥੇ ਮਹਿਲਾਵਾਂ ਦੇ ਲਈ ਜਿਹੜਾ ਸਟੋਲ ਲਗਾਇਆ ਗਿਆ, ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਜੇ ਬਾਹਰ ਤਿਆਰ ਹੋਣ ਜਾਓ ਤਾਂ ਪੈਸੇ ਲੱਗਦੇ, ਇੱਥੇ ਬਿਲਕੁਲ ਫ੍ਰੀ ਹੈ। ਇਸ ਦਾ ਫਾਇਦਾ ਮਹਿਲਾਵਾਂ ਭਰਪੂਰ ਚੁੱਕ ਰਹੀਆਂ ਵਾ?
ਹਾਂਜੀ, ਆਫ ਕੋਰਸ, ਜਿੱਦਾਂ ਅਸੀਂ ਦੇਖ ਹੀ ਸਕਦੇ ਹਾਂ, ਅਸੀਂ ਵੀ ਆਏ ਹਾਂ, ਫ੍ਰੀ ਆਫ ਕੋਸਟ ਚੀਜ਼ ਹਰ ਕਿਸੇ ਨੂੰ ਪਸੰਦ ਆਉਂਦੀ ਹੈ। ਹਾਂਜੀ।
ਮੈਮ, ਤੁਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਬਣਾਇਆ ਗਿਆ, ਕੀ ਲੱਗਦਾ ਫਾਇਦਾ ਮਿਲਦਾ ਹੈ?
ਹਾਂਜੀ, ਜ਼ਰੂਰ। ਇਹ ਜਿਹਨੂੰ ਹੋਏਗਾ ਕਿ ਮੈਂ ਨਹੀਂ ਜਾਣਾ, ਅਗਰ ਉਹਨਾਂ ਨੂੰ ਵੀ ਪਤਾ ਚੱਲੇਗਾ ਇੱਥੇ ਇਹ ਚੀਜ਼ਾਂ ਹੋ ਰਹੀਆਂ, ਉਹ ਵੀ ਵੋਟ ਪਾਉਣ ਆਏਗਾ ਇਸ ਚੀਜ਼ ਨੂੰ ਦੇਖ ਕੇ। ਤੇ ਇਸ ਲਈ ਇਹ ਬਹੁਤ ਵਧੀਆ ਲੱਗ ਰਿਹਾ ਹੈ ਕਿ ਅਸੀਂ ਪਹਿਲੇ ਵੋਟ ਕੀਤਾ ਹੈ, ਫਿਰ ਅਸੀਂ ਪੋਲਿੰਗ ਬੂਥ ਤੋਂ ਬਾਅਦ ਇੱਧਰ ਆਏ ਹਾਂ। ਅਲੱਗ-ਅਲੱਗ ਉਹਨਾਂ ਨੇ ਐਕਟੀਵਿਟੀਜ਼ ਲਗਾਈ ਦੀਆਂ ਹੈ, ਖਾਣ ਪੀਣ ਦਾ ਅਰੇਂਜਮੈਂਟ ਵਧੀਆ ਹੈ। ਇਹ ਫਸਟ ਟਾਈਮ ਅਸੀਂ ਦੇਖਿਆ ਜਦੋਂ ਦਾ ਅਸੀਂ ਵੋਟ ਪਾਏ ਕਰਦੇ ਹਾਂ।
ਸੋ ਬਿਲਕੁਲ ਫਸਟ ਟਾਈਮ ਦੇਖਿਆ। ਸੋ ਇੱਕ ਸਟਾਲ ਹੋਰ ਲੱਗਾ ਹੋਇਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਹਰ ਸਟਾਲ ਤੇ ਪੰਫਲੇਟ ਪਏ ਆ ਜਿਹਦੇ ਤੇ ਲਿਖਿਆ ਹੈ ਕਿ ਦੇਸ਼ ਦਾ ਪਰਵ, ਚੋਣਾਂ ਦਾ ਪਰਵ, ਦੇਸ਼ ਦਾ ਗਰਵ। ਇਹ ਸਾਰਾ ਸਮਾਨ ਜਿਨ੍ਹਾਂ ਵੱਲੋਂ ਬਣਾਇਆ ਗਿਆ ਉਹ, ਤੇ ਨਾਲ ਮੇਰੀ ਵੋਟ ਮੇਰਾ ਅਧਿਕਾਰ। ਸੋ ਲੋਕਾਂ ਨੂੰ ਜਾਗਰੂਕ ਕਰਨਾ ਇਸ ਦਾ ਮਕਸਦ। ਮੈਡਮ, ਲੋਕਾਂ ਨੂੰ ਜਾਗਰੂਕ ਕਰਨ ਲਈ ਅਲੱਗ-ਅਲੱਗ ਤਰ੍ਹਾਂ ਦੇ ਸਟਾਲ ਲਗਾਏ ਗਏ ਆ, ਗੋਲਗੱਪਿਆਂ ਦੇ ਵੀ ਲਗਾਏ ਗਏ ਤਾਂ ਕਿ ਲੋਕ ਵੱਧ ਤੋਂ ਵੱਧ, ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਹੈ। ਕੀ ਕਹਿਣਾ ਚਾਹੋ?
ਇਹ 'ਚ ਇਹ ਕਿ ਜੋ ਇਹ ਮੈਮ ਨੇ ਕੀਤਾ, ਕਾਫੀ ਅੱਛਾ ਅਰੇਂਜਮੈਂਟ ਕੀਤਾ। ਅਸੀਂ ਵੀ ਕਾਫੀ ਐਕਸਾਈਟਿਡ, ਅਸੀਂ ਸੋਚਿਆ ਸੀ ਸ਼ਾਇਦ ਨਹੀਂ ਇਸ ਤਰ੍ਹਾਂ, ਪਰ ਕਾਫੀ ਅੱਛਾ ਰਿਸਪੌਂਸ ਮਿਲਿਆ। ਕਾਫੀ ਐਕਸਾਈਟਮੈਂਟ ਨਾਲ ਵੋਟ ਵੀ ਪਾਉਣ ਆਏ। ਕਈਆਂ ਨੂੰ ਮੈਸੇਜ ਗਏ, ਉਹ ਕਹਿੰਦੇ ਜਿੱਦਾਂ ਹੀ ਸਾਨੂੰ ਪਤਾ ਲੱਗਾ, ਅਸੀਂ ਵੇਲੇ ਨਾਲ ਹੀ ਉੱਠ ਕੇ ਤੇ ਵੋਟ ਪਾਉਣ ਆ ਗਏ ਹਾਂ ਕਿ ਅਸੀਂ ਵੀ ਦੇਖੀਏ ਉੱਥੇ ਕੀ ਕੁਝ ਚੱਲ ਰਿਹਾ। ਤੇ ਕਾਫੀ ਅੱਛਾ ਬੱਚੇ ਇਹਨਾਂ ਨੇ ਦੇਖਿਆ ਕਿ ਜਿਵੇਂ ਅਸੀਂ ਆਈਟੀਆਈ ਦੇ ਜੀਆਈਜੀਟੀ ਹਾਲਗੇਟ ਵੱਲੋਂ ਲਗਾਇਆ ਹੈ ਐਗਜ਼ੀਬਿਸ਼ਨ, ਤੇ ਉਹ ਦੇਖ ਕੇ ਅੱਛਾ ਲੱਗਾ ਉਹਨਾਂ ਨੂੰ ਕਿ ਆਈਟੀਆਈ 'ਚ ਵੀ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਵਾ। ਤਾਂ ਕਾਫੀ ਉਹਨਾਂ ਨੇ ਸਾਡੇ ਬਾਰੇ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਐਡਮਿਸ਼ਨਸ ਹੁੰਦੀਆਂ ਨੇ, ਉਹਦੇ ਬਾਰੇ ਵੀ ਜਾਣਕਾਰੀ ਕੀ ਦਿੱਤੀ। ਤੇ ਹੋਰ ਇੱਥੇ ਜੋ ਇੰਸਟਾਲ ਲੱਗੇ ਖਾਣ ਪੀਣ ਦੇ, ਗੋਲ ਗੱਪੇ ਵਗੈਰਾ, ਇਹ ਤੋਂ ਵੀ ਕਾਫੀ ਲੋਕੀ ਸਗੋਂ ਐਕਸਾਈਟਮੈਂਟ 'ਚ ਆ ਗਏ ਤੇ ਨੇਲ ਆਰਟ ਵਗੈਰਾ ਵੀ ਕਰਵਾ ਰਹੇ ਨੇ। ਕਾਫੀ ਅੱਛਾ ਲੱਗਾ। Thank you sir.
ਸੋ ਬਿਲਕੁਲ ਇਸ ਦਾ ਫਾਇਦਾ ਜ਼ਰੂਰ ਮਿਲੇਗਾ। ਸੁਪਰ ਮਾਡਲ ਜਿਹੜਾ ਪੋਲਿੰਗ ਸਟੇਸ਼ਨ ਬਣਾਇਆ ਗਿਆ ਹੈ, ਇਸ ਦਾ ਫਾਇਦਾ ਜ਼ਰੂਰ ਲੋਕਾਂ ਨੂੰ ਮਿਲਦਾ ਨਜ਼ਰ ਆ ਰਿਹਾ। ਲੋਕ ਜਾਗਰੂਕ ਹੁੰਦੇ ਨਜ਼ਰ ਆ ਰਹੇ ਆ ਤੇ ਨਾਲ ਹੀ ਇਸ ਦੇ ਨਾਲ ਵੋਟ ਪਰਸੈਂਟੇਜ ਦੇ ਵਿੱਚ ਵੀ ਵਾਧਾ ਹੋਏਗਾ। ਸੋ ਇੱਕ ਹੋਰ ਜਿਹੜਾ ਸਟੋਲ ਲੱਗਾ ਫ੍ਰੀ ਟੈਟੂ ਦਾ, ਸਰ, ਫ੍ਰੀ ਟੈਟੂ ਦਾ ਸਟੋਲ ਲਗਾਇਆ ਗਿਆ, ਇਹ ਕੀ ਲੱਗਦਾ ਕਿ ਫਾਇਦਾ ਮਿਲੇਗਾ ਇਸ ਦਾ?
ਸਰ, ਬਹੁਤ ਫਾਇਦਾ ਹੈ ਜੀ। ਇਹ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ। ਇਹਦੇ ਨਾਲ ਸਾਡੇ ਕੋਲ ਬਹੁਤ ਜ਼ਿਆਦਾ ਜਿਹੜੇ ਵੋਟਰ ਜਾਗਰੂਕ ਹੋ ਕੇ ਆ ਰਹੇ, ਜਿਹੜੇ ਬਾਹਰ ਵੀ ਜਾ ਰਹੇ ਨੇ ਵੋਟ ਪਾ ਕੇ, ਉਹ ਵੀ ਦੱਸ ਰਹੇ ਨੇ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ ਨਾ। ਤੇ ਤੁਸੀਂ ਦੇਖੋ, ਇੱਥੇ ਵੱਖਰੇ ਵੱਖਰੇ ਸਟਾਲ ਲੱਗੇ ਹੋਏ ਨੇ ਤੇ ਗੋਲ ਗੱਪਿਆਂ ਦੇ ਸਟਾਲ ਹੈ, ਬੁੱਕਸ ਦਾ ਸਟਾਲ ਹੈ, ਲੱਡੂਆਂ ਦਾ ਸਟਾਲ ਹੈ, ਟੈਟੂ ਆਰਟ ਦਾ ਸਟਾਲ ਹੈ। ਤੁਸੀਂ ਜੇ ਉੱਧਰ ਗਏ ਹੋ ਤਾਂ ਮੰਦਰ ਵਾਲੇ ਪਾਸੇ ਰੰਗੋਲੀ ਵੀ ਬਣੀ ਹੋਈ ਹੈ। ਔਰ ਤੁਸੀਂ ਦੇਖੋ, ਇਸ ਤੋਂ ਬਾਅਦ ਨੇਲ ਆਰਟ ਦਾ ਸਟਾਲ ਹੈ ਔਰ ਉਧਰ ਗਾਰਮੈਂਟਸ ਦਾ ਸਟਾਲ ਹੈ। ਮਤਲਬ ਇਹ ਪ੍ਰਸ਼ਾਸਨ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਦੇਖੋ, ਮਤਲਬ ਜਿਸ ਤਰ੍ਹਾਂ ਦੀ ਡੈਕੋਰੇਸ਼ਨ ਕੀਤੀ ਗਈ ਹੈ, ਸੁਪਰ ਮਾਡਲ ਬੂਥ ਬਣਾਇਆ ਗਿਆ ਜਿਹੜਾ, ਤਾਂ ਕਿ ਲੋਕਾਂ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਜਾਗਰੂਕ ਕਰਕੇ ਲੋਕ ਵੱਧ ਤੋਂ ਵੱਧ ਜਿਹੜੇ ਵੋਟ ਆਪਣੀ ਪੋਲ ਕਰ ਸਕਣ।
ਪਹਿਲੀ ਵਾਰ ਕੀਤਾ ਗਿਆ, ਕੀ ਲੱਗਦਾ ਕਿ ਅੱਗੋਂ ਤੇ ਚੋਣ ਕਮਿਸ਼ਨ ਵੱਲੋਂ ਜ਼ਿਆਦਾ ਕਰਵਾਇਆ ਜਾਏਗਾ, ਕਿਉਂਕਿ ਹਲੇ ਤਾਂ ਬਹੁਤ ਘੱਟ ਬਣਾਏ ਗਏ?
ਜੀ, ਇਹ ਪਹਿਲੀ ਵਾਰੀ ਸੁਪਰ ਮਾਡਲ ਬੂਥ ਬਣਾਇਆ ਗਿਆ ਜੀ। ਲਾਸਟ ਟਾਈਮ ਜਦੋਂ ਇਲੈਕਸ਼ਨ ਸੀਗੀਆਂ ਵਿਧਾਨ ਸਭਾ ਦੀ, ਉਦੋਂ ਪਿੰਕ ਬੂਥ ਬਣਾਏ ਗਏ ਸੀਗੇ ਔਰ ਇਸ ਵਾਰੀ ਜਿਹੜਾ ਸੁਪਰ ਮਾਡਲ ਬੂਥ ਹੈ ਜਿਹੜਾ ਉਹ ਸਭ ਤੋਂ ਫਸਟ ਟਾਈਮ ਬਣਾਇਆ ਗਿਆ ਔਰ ਆਸ ਕਰਦੇ ਹਾਂ ਕਿ ਨੈਕਸਟ ਟਾਈਮ ਵੀ ਜਿਹੜਾ ਵਾ ਲੋਕਾਂ ਦਾ ਜਿਹੜਾ ਇਕੱਠ ਜਾਂ ਲੋਕਾਂ ਦੇ ਜਿਹੜਾ ਕਰੇਜ਼ ਹੈ, ਉਹਨਾਂ ਨੂੰ ਦੇਖਦੇ ਹੋਏ ਨੈਕਸਟ ਟਾਈਮ ਤੋਂ ਵੀ ਇਹ ਬਣਨਗੇ ਜ਼ਰੂਰ।
ਸੋ ਬਿਲਕੁਲ ਨੈਕਸਟ ਟਾਈਮ ਤੋਂ ਵੀ ਬਣੂਗੇ। ਸੋ
ਰਾਣੋ ਜੀ, ਦੇਖੋ ਤੁਸੀਂ ਅੱਜ ਇੱਥੇ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ, ਔਰ ਮੈਂ ਵੇਖ ਰਿਹਾ ਵਾਂ ਕਿ ਅੱਜ ਸਵੇਰ ਦੇ ਅਸੀਂ ਦੇਖ ਰਹੇ ਹਾਂ ਜਿਹੜੇ ਵੋਟਰਸ ਇੱਥੇ ਆ ਰਹੇ ਨੇ, ਉਹਨਾਂ ਦੇ ਵਿੱਚ ਇੱਕ ਅਲੱਗ ਹੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਨਜ਼ਰ ਆ ਰਹੀ ਹੈ ਔਰ ਇੰਨਾ ਅੱਛਾ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ। ਰਾਣੋ ਜੀ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਲੋਕ ਜਿਹੜੇ ਆ ਉਹ ਕਿੰਨੇ ਖੁਸ਼ ਨੇ ਔਰ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਥਕਾਵਟ ਜਾਂ ਕੋਈ ਉਹਨਾਂ ਨੂੰ ਮਤਲਬ ਨਰਵਸ ਫੀਲ ਨਹੀਂ ਹੋ ਰਿਹਾ। ਬੜੀ ਇੱਕ ਵਿਆਹ ਵਰਗਾ ਮਾਹੌਲ ਹੈ, ਹਨਾ, ਜਿਵੇਂ ਕੋਈ ਤਿਉਹਾਰ ਮਨਾਇਆ।